ਸਾਰਿਆਂ ਦਾ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ, ਇਹ ਕਾਵਾਂ ਰੌਲੇ ਜੀ ਬੰਦ ਕਰੋ ਤਾਂ ਬੋਲਣਾ।
ਸਾਰਾ ਹਲਕਾ ਕਾਂਗਰਸੀ ਹੈ, ਲੋਕੀ ਨਾਰਾਜ਼ ਔਰ ਨਾਰਾਜ਼ ਸੀਗੇ। ਚੰਨੀ ਸਾਹਿਬ ਦੇ ਆਉਣ ਦੇ ਨਾਲ ਉਹ ਸਾਰੇ ਉੱਠ ਖੜੋਤੇ ਆ ਔਰ ਮੈਨੂੰ ਇਹ ਲੱਗਦਾ ਕਿ 2027 ਦੇ ਵਿੱਚ ਜੋ ਲੋਕਾਂ ਦਾ ਸੁਪਨਾ ਹੈ, ਉਹ ਸਾਕਾਰ ਹੋਏਗਾ।
ਔਰ ਇਹ ਬੜਾ ਸਾਡੇ ਲੋਕਾਂ ਲਈ ਬੜੀ ਅਹਿਮ ਗੱਲ ਹੈ। ਉਹਨਾਂ ਨੇ ਇਹ ਫੈਸਲਾ ਲੈ ਕੇ ਪੰਜਾਬ ਦੇ ਨਹੀਂ ਬਲਕਿ ਦੇਸ਼ ਦੇ ਲੋਕਾਂ ਦਾ ਮਨ ਜਿੱਤ ਲਿਆ ਸੀ ਔਰ ਜੋ ਇਲੈਕਸ਼ਨ 2024 ਦੇ ਵਿੱਚ ਹੋਇਆ।
ਇਹਦਾ ਹੰਕਾਰ ਕਈ ਬੰਦਿਆਂ ਨੂੰ ਰੱਬ ਦੇਖਦਾ ਹੁੰਦਾ ਵੀ ਆਪਾਂ ਕਹਿੰਦੇ ਯਾਰ ਇਹ ਬੰਦਾ ਐਡਾ ਪਾਪੀ ਹੈ, ਇਹਦਾ ਪਾਪ ਹੈ, ਐਡਾ ਭਰ ਚੁੱਕਾ, ਇਹਦਾ ਢਾਊ ਕਾਂਗਰਸ। ਅਸੀਂ 1994 ਤੋਂ ਕਾਂਗਰਸ ਨਾਲ ਜੁੜੇ ਸੀ। ਸਾਡੇ ਸਾਥੀ ਮੀਟਿੰਗ ਰੱਖੋ, ਤੁਸੀਂ ਨੂਰਮਹਿਲ ਦੇ ਵਿੱਚ ਮੀਟਿੰਗ ਰੱਖੋ, ਤੁਸੀਂ ਬਿਲਗੇ ਦੇ ਵਿੱਚ ਮੀਟਿੰਗ ਰੱਖੋ। ਔਰ ਇਹ ਜਿਹੜਾ ਟੈਂਪੋ ਆ, ਜਿਹੜਾ ਉਤਸ਼ਾਹ ਹੈ ਸਾਡੇ ਵਰਕਰਾਂ ਦਾ, ਇਹਨੂੰ।
ਸੇਵਾਦਾਰ ਦੇ ਨਾਤੇ ਤੁਹਾਨੂੰ ਸਾਰਿਆਂ ਨੂੰ ਅੱਜ ਬਹੁਤ ਬਹੁਤ ਮੁਬਾਰਕਬਾਦ।
ਅਗਰ ਵਾਚਣ ਦਾ ਯਤਨ ਕਰੋ, ਅੱਗੇ ਜਾਓਗੇ, ਉਹ ਨੂਰਮਹਿਲ ਦੇ ਨਾਲ ਜਬਰੂ ਦੀ ਖੂਹੀ ਹੈ, ਉਸ ਜਬਰੂ ਦੀ ਖੂਹੀ ਦੇ ਉੱਤੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਕਿ ਲੱਖ ਨੂੰ ਤਾਂ ਜਾਓ ਤੁਸੀਂ।
ਨਕੋਦਰ ਵਾਕਈ ਬਹੁਤ ਮਜ਼ਬੂਤ ਆ, ਬਹੁਤ ਵੱਡੀ ਭਾਰੀ ਬਹੁਮਤ ਦੇ ਨਾਲ ਜਿਤਾਇਆ। ਅੱਜ ਕਾਫੀ ਜਣੇ ਕਹਿੰਦੇ ਹੋਣੇ, ਯਾਰ ਪੰਚ ਸਰਪੰਚ ਅੱਜ ਤੁਹਾਡਾ ਨਾਂ ਨਹੀਂ ਲਿਆ। ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ ਹਾਂ ਕਿਉਂਕਿ ਇੰਡੀਅਨ ਨੈਸ਼ਨਲ ਕਾਂਗਰਸ, ਸਰਦਾਰ ਚਰਨਜੀਤ ਸਿੰਘ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ, ਸਾਡੇ ਬਲਾਕ ਪ੍ਰਧਾਨ ਤਰਲੋਚਨ ਸੰਘਾ ਜੀ।
ਬਲਾਕ ਸੰਮਤੀ ਮੈਂਬਰ, ਇਹਨਾਂ ਦੀ ਬਦੌਲਤ ਅਸੀਂ ਸਭ ਤੋਂ ਵੱਧ ਲੀਡ ਪੰਜਾਬ ਦੇ ਵਿੱਚ ਜੇ ਕਾਂਗਰਸ ਹਲਕੇ ਨੂੰ ਦਵਾਈ ਆ ਤੇ ਉਹ ਨਕੋਦਰ ਹੈ। ਸੋ
ਨਾ ਹੀ ਕਦੇ ਲਿਓ, ਕਿਉਂਕਿ ਜਿੱਦਣ ਕਿਸੇ ਨੇ ਪੈਸੇ ਲੈ ਲਏ, ਸਮਝੋ ਉਹਦੀ ਲੀਡਰਸ਼ਿਪ ਦਾ ਅੱਗੇ ਕਰੀਅਰ ਖਤਮ ਹੋ ਗਿਆ। ਉਹਨੇ ਫਿਰ ਲੀਡਰ ਨਹੀਂ ਬਣਨਾ, ਉਹ ਉੱਥੇ ਹੀ ਘੁੰਮੀ ਜਾਂਦਾ ਉਸੇ ਲੈਵਲ ਦੇ ਵਿੱਚ। ਨਾ ਹੀ ਕਦੇ ਬੇਈਮਾਨੀ ਕਰੋ। ਮੈਂ ਤੁਹਾਡਾ ਇਸ ਗੱਲ ਦਾ ਧੰਨਵਾਦੀ ਹਾਂ ਕਿ ਤੁਸੀਂ ਮੇਰੇ ਪੈਸੇ ਨਹੀਂ ਲੱਗਣ ਦਿੱਤੇ ਇਲੈਕਸ਼ਨ ਦੇ ਵਿੱਚ। ਕੁਝ ਦਹੀਆ ਸਾਹਿਬ ਨੇ ਸਾਂਭ ਲਿਆ ਕੇ, ਮੈਂ ਤਾਂ ਫ੍ਰੀ ਵਿੱਚ ਹੀ ਲੜ ਗਿਆ, ਫ੍ਰੀ ਵਿੱਚ MP ਬਣਾਤਾ ਤੁਸੀਂ। ਪਹਿਲਾਂ ਬਾਈ ਜੀ ਉਹਨਾਂ ਦੇ ਕਦੇ ਕਿਸੇ ਦੇ ਘਰ, ਕਦੇ ਕਿਸੇ ਦੇ ਘਰ ਮੀਟਿੰਗ ਹੋ ਗਈ, ਫਿਰ ਮਹੱਲਿਆਂ 'ਚ ਮੀਟਿੰਗ ਹੋ ਗਈ, ਮੇਰਾ ਤਾਂ ਕੁਝ ਨਹੀਂ ਲੱਗਿਆ।
ਸੋ ਤੁਸੀਂ ਸੁੱਕਾ ਹੀ ਜਿਤਾਤਾ ਮੈਨੂੰ ਔਰ ਜਿਤਾਇਆ ਵੀ 20,000 ਵੋਟਾਂ ਦੇ। ਇਸ ਕਰਕੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਮੈਨੂੰ ਹੁਣ 5 ਸਾਲ ਤੁਸੀਂ ਜਿੰਨਾ ਮਰਜ਼ੀ ਵਾਹੋ, ਅੱਧੀ ਰਾਤ ਨੂੰ ਬੁਲਾਓ, ਸਵੇਰੇ ਬੁਲਾਓ, ਤੜਕੇ ਬੁਲਾਓ, ਮੈਂ ਹਾਜ਼ਰ ਹਾਂ।
ਸਾਬਕਾ ਚੀਫ ਮਿਨਿਸਟਰ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਕਿ ਤੁਸੀਂ ਸਾਰੇ ਤੇ ਮੈਂ, ਆਪਾਂ ਵੀ ਚੰਨੀ ਸੀਗੇ ਤਾਂ ਹੀ ਆਪਾਂ ਜਿੱਤੇ ਆ, ਕਿਉਂਕਿ ਆਪਾਂ ਇਕੱਲੇ ਇਕੱਲੇ ਨੇ ਚੰਨੀ ਸਮਝ ਕੇ ਇਲੈਕਸ਼ਨ ਲੜੀ ਹੈ। ਜਿੰਨੇ ਅੱਜ ਇੱਥੇ ਬੈਠੇ ਆ ਸਾਰੇ ਮੇਰੇ ਸਤਿਕਾਰਤ ਚਿਹਰੇ, ਜਿੰਨੇ ਤੁਸੀਂ ਮੇਰੇ ਸਾਰੇ ਬਜ਼ੁਰਗ, ਮੇਰੇ ਭਰਾ, ਨੌਜਵਾਨ ਸਾਥੀ ਹੋ, ਮੈਨੂੰ ਨਹੀਂ ਲੱਗਦਾ ਅੱਗੇ ਆਪਾਂ ਕਈ ਵਾਰੀ ਬੂਥ ਦੋ ਤਿੰਨ ਇਲੈਕਸ਼ਨਾਂ 'ਚ ਗਿਣੀਦਾ ਵੀ ਕਿੱਥੋਂ ਜਿੱਤੇ, ਕਿੱਥੋਂ ਹਾਰੇ। ਹੁਣ ਕੋਈ ਲੱਭਦਾ ਹੀ ਨਹੀਂ, ਜਦੋਂ ਹਾਰੇ ਹੀ ਕਿਤੇ ਨਹੀਂ ਲੱਭੀਏਗੀ। ਸੋ ਮੇਰੇ ਤੁਸੀਂ ਜੋ ਮਾਣ ਕਾਂਗਰਸ ਪਾਰਟੀ ਨੂੰ ਦਿੱਤਾ, ਮੈਂ ਤਾਂ ਸਿਰਫ ਇਹ ਮਹਿਸੂਸ ਕੀਤਾ ਕਿ ਹਰ ਕਾਂਗਰਸ ਦਾ ਜਿਹੜਾ ਵਰਕਰ ਹੈ ਉਹ ਸਿਰਫ ਨਾਰਾਜ਼ ਤੇ ਨਿਰਾਸ਼ ਬੈਠਾ ਸੀ ਆਪਣੇ ਆਪ ਤੋਂ, ਆਪਣੇ ਲੀਡਰਾਂ ਤੋਂ, ਆਪਣੀ ਪਾਰਟੀ ਦੀ ਪੁੱਛਗਿੱਛ ਤੋਂ। ਮੈਂ ਕੁਛ ਨਹੀਂ ਕੀਤਾ, ਮੈਂ ਤਾਂ ਇਕੱਲੇ ਇਕੱਲੇ ਦੇ ਘਰੇ ਜਾ ਕੇ ਇਹੀ ਗੱਲ ਕੀਤੀ ਹੈ। ਮੈਨੂੰ ਬੜੀ ਵਾਰੀ ਕਈਆਂ ਨੇ ਇਹ ਉਲਾਂਭਾ ਵੀ ਦਿੱਤਾ ਕਿ ਮੈਨੂੰ ਕੋਈ ਫੋਨ ਨਹੀਂ ਆਇਆ ਜੀ, ਮੈਨੂੰ ਕੋਈ ਮਿਲਣ ਨਹੀਂ ਆਇਆ ਜੀ, ਮੈਨੂੰ ਕਿਸੇ ਨੇ ਕਿਹਾ ਨਹੀਂ। ਮੈਂ ਉਹਨਾਂ ਨੂੰ ਹੱਥ ਜੋੜ ਕੇ ਇੱਕੋ ਬੇਨਤੀ ਕੀਤੀ ਕਿ ਰਾਜੇ ਵੜਿੰਗ ਦਾ ਫੋਨ ਮੈਨੂੰ ਵੀ ਨਹੀਂ ਆਇਆ। ਪਾਰਟੀ ਨੇ ਟਿਕਟ ਦੇ ਦਿੱਤੀ, ਇਲੈਕਸ਼ਨ ਆ ਗਈ ਤੇ ਪਾਰਟੀ ਦਾ ਸੁਨੇਹਾ ਆਪਾਂ ਸਾਰਿਆਂ ਨੂੰ ਆ ਗਿਆ। ਸੋ ਆਪਣਾ ਫਰਜ਼ ਸੀ ਸਿਰ ਦੇ ਕੇ ਲੜਾਈ ਲੜਨਾ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਉੱਥੇ ਜਾਂਦਾ ਸੀ, ਹਰ ਕੋਈ ਕਹਿ ਦਿੰਦਾ ਸੀ ਵੀ ਨਕੋਦਰ ਹਲਕੇ ਤੇ ਕਮਜ਼ੋਰੀ ਹੈ, ਨਕੋਦਰ ਤੇ ਥੋੜ੍ਹਾ ਜਿਹਾ ਧਿਆਨ ਦਿਓ। ਤੇ ਜਦੋਂ ਐਡੀ ਵੱਡੀ ਜਿੱਤ ਤੁਸੀਂ ਦਿੱਤੀ ਹੈ ਔਰ ਜਿਹੜੀ ਜਿੱਤ ਹੈ ਤੁਹਾਡੇ ਸਿਹਰਾ ਤੁਹਾਡੇ ਸਿਰ ਤੇ ਹੈ, ਤੇ ਅੱਜ ਲੱਭਦਾ ਫਿਰਦਾ ਵੀ ਹਲਕੇ ਦੇ ਵਿੱਚ ਵਰਕਰ। ਮੈਂ ਆਪਣੀਆਂ ਭੈਣਾਂ, ਆਪਣੀਆਂ ਬਹੁਤ ਬਹੁਤ ਦਿਲ ਦੀ ਤੋਂ ਰਿਣੀ ਹੈ, ਜਿਨ੍ਹਾਂ ਨੇ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਵੋਟ ਮੰਗੀ। ਕਈ ਵਾਰੀ ਉਡੀਕ ਰਿਹਾ ਹੁੰਦਾ ਵੀ ਕੋਈ ਸੋ ਪਾਰਟੀ ਦੇ ਵਿੱਚ ਚੰਨੀ ਬਣ ਕੇ ਤੇ ਮੇਰੀ ਆਦਤ ਨਹੀਂ ਕਰਦਾ ਹੁੰਦੇ ਆ, ਦੇਖ ਲਈ ਵਾਰੀ ਤਾ ਸਕਤੇ ਕੋ ਬੀਬੀ ਏਡੀ ਤੇ ਸਾਡੀਆਂ ਵਾਲੀਆਂ ਭੈਣਾਂ ਕਰਕੇ ਬਿਠਾਤੀਆਂ। ਉਹ ਜਿੱਤੇ ਅਸੀਂ ਐ, ਸਾਡੇ ਨਾਲ ਮੱਥਾ ਲਾ। ਉਹਨਾਂ ਭੈਣਾਂ ਦਾ ਕੀ ਕਸੂਰ ਹੈ ਜਿਹੜੀਆਂ 2-200 3-300 ਲਈ ਕੰਮ ਕਰਦੀਆਂ? ਆ ਖੜਾ ਡਾਕਟਰ ਦਹੀਆ, ਜੋ ਹੁੰਦਾ ਕਰ ਲਾ ਤੇਰੇ ਤੋਂ, ਜਾਂ ਮੈਂ ਨਾਲ ਜੇ ਤੈਨੂੰ ਉੱਥੇ ਨਾ ਛੱਡ ਕੇ ਆਵਾਂ ਫੇਰ ਗੱਲ ਹੈ। ਅਸੀਂ ਕੋਈ ਸਾਡੀਆਂ ਭੈਣਾਂ ਮਾਵਾਂ ਜਿਹੜੀਆਂ ਘਰੇ ਰੋਟੀ ਤੋਂ ਬੇਚਾਰ ਹੈ, 3-300 ਰੁਪਏ ਲਈ ਤੁਸੀਂ ਆਹ ਕੁਛ ਕਰੋਗੇ? ਜੇ ਕਿਸੇ ਕੋਈ ਇੱਦਾਂ ਦਾ ਤੇ ਤੋਂ ਪਹਿਲਾਂ ਲੋਕਾਂ ਨੂੰ ਨਹੀਂ ਹੈ, ਨਰੇਗਾ ਵਾਲਿਆਂ ਦਾ ਕੰਮ ਬੰਦ ਕਰ ਦਿਓ। ਮੈਂ ਵਾਅਦਾ ਨਰੇਗਾ ਵਰਕਰ ਹੋਇਆ, ਆਪਾਂ ਜਾ ਕੇ ਇਦਾਂ ਹੀ ਖੜਾਂਗੇ ਔਰ ਉਹਦਾ ਜਿਹੜਾ
ਅੱਜ ਅਸੀਂ ਨਕੋਦਰ ਦੇ ਵਿੱਚ ਆਪਣੇ ਹਰ ਪਿੰਡ ਚੋਂ ਜਿਹੜੇ ਮੇਨ ਵਰਕਰ ਹੈ, ਜਿਨ੍ਹਾਂ ਨੇ ਬੂਥ ਸਾਂਭੇ ਹੈ, ਬੂਥਾਂ ਦੇ ਵਿੱਚ ਪੋਲਿੰਗ ਏਜੰਟ ਬਣੇ ਹੈ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਧੰਨਵਾਦ ਕੀਤਾ ਤੇ ਮੈਂ ਸਾਰੇ ਨਕੋਦਰ ਹਲਕੇ ਧੰਨਵਾਦ ਕਰਦਾ ਹੱਥ ਜੋੜ ਕੇ, ਜਿਨ੍ਹਾਂ ਨੇ ਬਹੁਤ ਵੱਡੀ ਲੀਡ ਦੇ ਨਾਲ ਸਾਨੂੰ ਨਕੋਦਰ ਹਲਕੇ ਚੋਂ ਜਿਤਾਇਆ।
ਸਰ, ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕੀਤੇ ਜਾਣਗੇ?
ਸਭ ਤੋਂ ਬੜੀ ਮੈਂ ਉੱਥੇ ਵੀ ਗੱਲ ਕੀਤੀ ਹੈ ਕਿ ਨਸ਼ਿਆਂ ਦੀ ਜਿਹੜੀ ਸਾਨੂੰ ਇੱਥੇ ਲਾਹਨਤ ਹੈ, ਉਸ ਨੂੰ ਹਟਾਉਣ ਵਾਸਤੇ ਅਸੀਂ ਸੰਘਰਸ਼ ਕਰਨਾ ਹੈ। ਜਿਹੜੇ ਜਿਹੜੇ ਲੋਕ ਨਸ਼ਾ ਵੇਚਦੇ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਇਹ ਅਸੀਂ ਸੁਨਿਸ਼ਚਿਤ ਕਰਾਂਗੇ ਔਰ ਇਸ ਦੇ ਬਾਰੇ ਜਿਹੜਾ ਵੀ ਨਸ਼ਾ ਵੇਚਦਾ ਉਹਦੇ ਮਗਰ ਪਵਾਂਗੇ।
ਸਰ, ਜ਼ਿਲ੍ਹਾ ਜਲੰਧਰ ਦੇ ਕੰਮ ਕਿਸ ਤਰ੍ਹਾਂ ਕੀਤੇ ਜਾਣਗੇ?
ਜ਼ਿਲ੍ਹਾ ਜਲੰਧਰ ਦੇ ਕੰਮ ਵੀ ਹੁਣ ਜਿਵੇਂ ਸਰਕਾਰ ਬਣੇਗੀ ਤੇ ਜਿਸ ਤਰ੍ਹਾਂ ਦਾ ਅੱਗੇ ਮਾਹੌਲ ਬਣੇਗਾ, ਉਸ ਤਰੀਕੇ ਦੇ ਨਾਲ।
ਸਰ, ਜਲੰਧਰ 3.5 ਮਹੀਨੇ ਦੇ ਕਾਰਜਕਾਲ ਦੇ ਵਿੱਚ ਤੁਸੀਂ ਬਹੁਤ ਵਧੀਆ ਜਿਹੜੀ ਕਾਂਗਰਸ ਟਾਈਮ ਤੇ ਬਹੁਤ ਵਧੀਆ ਕਾਰਜਕਾਲੀ ਕੀਤੀ ਸੀ, ਉਹਨੂੰ ਦੇਖਦਿਆਂ ਤੁਹਾਨੂੰ ਵੋਟਾਂ ਜ਼ਿਆਦਾ ਪਈਆਂ ਜਾਂ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਤੇ ਮੌਜੂਦਾ ਸਰਕਾਰ ਨੂੰ ਲੈ ਕੇ ਔਰ ਆਪਣੇ ਉਸ ਟਾਈਮ ਦੇ 3.5 ਮਹੀਨੇ ਦੇ ਕਾਰਜਕਾਲ ਨੂੰ ਲੈ ਕੇ?
ਮੇਰਾ ਤੁਸੀਂ ਠੀਕ ਕਹਿ ਰਹੇ ਹੋ, 1.5, 3.5 ਮਹੀਨੇ ਦਾ ਕਾਰਜਕਾਲ ਰਿਹਾ, ਉਹ ਲੋਕਾਂ ਨੂੰ ਪਸੰਦ ਆਇਆ। ਉਹਦੇ ਜਿਹੜੇ ਕੰਮ ਆਏ, ਉਹਨਾਂ 'ਚ ਲੋਕਾਂ ਨੂੰ ਬੜੇ ਫਾਇਦੇ ਮਿਲੇ। ਉਹਨਾਂ ਨੂੰ ਯਾਦ ਕਰਕੇ ਲੋਕਾਂ ਨੇ ਮੈਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਈਆਂ ਤੇ ਮੈਂ ਜਲੰਧਰ ਹਲਕੇ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਜਿਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਸੀਗਾ 13-0 ਕੀਤਾ ਜਾਊਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, 13-0 ਤਾਂ ਕਿਆ ਰਹਿਣਾ ਸੀ, ਤੀਆ ਲੜਾ ਹੀ ਰਹਿ ਗਿਆ, ਏਕਾ ਚੱਕਿਆ ਗਿਆ ਪਿੱਛੇ ਤੋਂ। ਉਹ ਵੀ ਸਾਡੀਆਂ ਸ਼ਾਇਦ ਕੋਈ ਗਲਤੀਆਂ ਰਹਿ ਗਈਆਂ, ਜਿਹਦੇ ਕਰਕੇ ਤਿੰਨ ਸੀਟਾਂ ਵੀ ਇਹਨਾਂ ਨੂੰ ਆ ਗਈਆਂ। ਅੱਗੇ ਤੋਂ ਜਿਹੜਾ ਇਹਨਾਂ ਨੇ ਕਿਹਾ ਸੀ 13-0 ਹੋਏਗਾ, ਉਹ ਬਿਲਕੁਲ ਇਹਨਾਂ ਦਾ ਸ਼ੋਅ ਫਲੌਪ ਹੋ ਗਿਆ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨੂੰ ਭਗਵੰਤ ਮਾਨ ਜੀ ਸਹੀ ਤਰੀਕੇ ਨਾਲ ਆਮ ਆਦਮੀ ਪਾਰਟੀ ਚਲਾ ਨਹੀਂ ਸਕੀ। ਇਹ ਬੁਰੀ ਤਰ੍ਹਾਂ ਫੇਲ ਹੋ ਗਏ ਹੈ। ਲੋਕ ਇਹਨਾਂ ਤੋਂ ਅੱਕ ਚੁੱਕੇ ਹੈ, ਥੱਕ ਚੁੱਕੇ ਹੈ। ਲੋਕ ਆਪਣੇ ਆਪ ਅੱਜ ਪਛਤਾਵਾ ਕਰ ਰਹੇ ਕਿ ਅਸੀਂ ਇਹਨਾਂ ਨੂੰ ਲਿਆ ਕੇ ਬੜੀ ਗਲਤੀ ਕੀਤੀ। ਉਹ ਗਲਤੀ ਨੂੰ ਲੋਕ ਸੁਧਾਰ ਰਹੇ ਹੈ, ਜਿਹਦੇ ਕਰਕੇ ਇਹਨਾਂ ਨੂੰ ਲੋਕਾਂ ਨੇ ਰਿਜੈਕਟ ਕਰ ਦਿੱਤਾ।
ਸਰ, ਇੱਕ ਕਿੱਕਲੀ ਸੁਣਾਈ ਜਾਂਦੀ ਸੀ ਹਰ ਇੱਕ ਸ਼ੋਅ ਤੇ, ਕਿਸ ਤਰ੍ਹਾਂ ਦੇਖਦੇ ਆ?
ਉਹ ਕਿੱਕਲੀ ਸੁਣਾਈ ਜਾਂਦੀ ਸੀ, ਉਹਦੇ ਬਾਅਦ ਕਿੱਕਲੀਆਂ ਹੀ ਰਹਿ ਗਈਆਂ, ਹੁਣ ਹੈ ਕਿਆ ਉਹਦੇ ਬਾਅਦ? ਅਸਲ ਦੇ ਵਿੱਚ ਇਹ ਡਰਾਮਾ ਆਰਟਿਸਟ ਹੈ ਤੇ ਅੱਜ ਤੱਕ ਇਹਨੇ ਸਟੇਜ ਦੀ ਆਰਟਿਸਟ ਹੀ ਛੱਡੀ ਨਹੀਂ, ਇਹਨੇ ਸਟੇਟ ਦੀ ਗੱਲ ਕਿਤੇ ਕੋਈ ਕੀਤੀ ਓ ਨਹੀਂ। ਇਸ ਕਰਕੇ ਲੋਕਾਂ ਨੇ ਇਹਨਾਂ ਨੂੰ।